ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ ਸਿੱਧੀ ਗੱਲ। ਸੋ ਅੱਜ ਅਸੀਂ ਗੱਲ ਕਰਾਂਗੇ ਆਪਣੇ ਪੰਜਾਬ ਦੀ, ਫੇਰ ਕਰਾਂਗੇ ਦੇਸ਼ ਦੀ ਤੇ ਫੇਰ ਕਰਾਂਗੇ ਵਿਦੇਸ਼ ਦੀ। ਤੇ ਜੇ ਦੇਸ਼ ਦੀ ਗੱਲ ਕਰਾਂ ਤੇ ਸਾਡੇ ਦਿੱਲੀ ਦੇ ਵਿੱਚ ਕੱਲ੍ਹ ਚੋਣ ਪ੍ਰਚਾਰ ਜਿਹੜਾ ਉਹ ਸ਼ਾਮ ਨੂੰ ਬੰਦ ਹੋ ਗਿਆ ਔਰ ਦਿੱਲੀ ਤੋਂ ਜਿੰਨੇ ਵੀ ਸੂਬਿਆਂ ਦੇ ਹੋਰ ਆਪੋ ਆਪਣੀਆਂ ਪਾਰਟੀਆਂ ਦੇ ਹਮਾਇਤੀ ਸੀ, ਉਹ ਕੱਲ੍ਹ ਦਿੱਲੀ ਨੂੰ ਛੱਡ ਕੇ ਆਪੋ ਆਪਣੇ ਸੂਬਿਆਂ ਨੂੰ ਰਵਾਨਗੀ ਹੋ ਗਏ ਨੇ। ਔਰ ਇਸੇ ਤਰ੍ਹਾਂ ਹੀ ਪੰਜਾਬ ਦੇ ਜਿੰਨੇ ਵੀ ਮੰਤਰੀ, ਵਿਧਾਇਕ ਜਾਂ ਸਾਡੇ ਮੁੱਖ ਮੰਤਰੀ ਸਾਹਿਬ, ਉਹ ਵੀ ਪੰਜਾਬ ਨੂੰ ਵਾਪਸ ਆ ਗਏ ਨੇ ਤੇ ਵਾਪਸ ਆਣ ਕੇ ਜਲਦੀ ਜਲਦੀ ਜਿਹੜੀਆਂ ਮੀਟਿੰਗਾਂ ਨੇ ਉਹ ਪੰਜਾਬ 'ਚ ਕਰਨ ਦਾ ਜਿਹੜਾ ਅੱਜ ਬਹੁਤ ਵੱਡਾ ਜਿਹੜਾ ਹੁੰਗਾਰਾ ਜਿਹੜਾ ਮਿਲਣ ਦਾ ਯਤਨ ਕੀਤਾ ਗਿਆ। ਔਰ ਕਹਿੰਦੇ ਨੇ ਵੀ ਅੱਜ ਸਵੇਰ ਤੋਂ ਹੀ ਸੈਕਟਰੀਏਟ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀਆਂ ਭਾਰੀ ਰੌਣਕਾਂ ਰਹੀਆਂ ਔਰ ਜਿਹੜੇ ਦਫ਼ਤਰ ਸਾਡੇ ਅਫਸਰਾਂ ਨੂੰ, ਸਾਡੇ ਵਿਧਾਇਕਾਂ ਨੂੰ, ਸਾਡੇ ਮੰਤਰੀਆਂ ਨੂੰ ਔਰ ਮੁੱਖ ਮੰਤਰੀ ਨੂੰ ਉਡੀਕਦੇ ਰਹੇ, ਅੱਜ ਉਹਨਾਂ ਦੀ ਉਡੀਕ ਖਤਮ ਹੋ ਗਈ ਹੈ। ਤੇ ਅੱਜ ਮੁੱਖ ਮੰਤਰੀ ਸਾਹਿਬ ਨੇ ਕਈ ਮੀਟਿੰਗਾਂ ਕਰਕੇ, ਚਾਹੇ ਉਹ ਡੀਜੀਪੀ ਸਾਹਿਬ ਦੀ ਮੀਟਿੰਗ ਹੈ, ਐਸਐਸਪੀ ਦੀ ਮੀਟਿੰਗ ਹੈ ਜਾਂ ਹੋਰ ਮੀਟਿੰਗਾਂ, ਉਹਨਾਂ ਨੂੰ ਜਿਹੜਾ ਸੰਬੋਧਨ ਜ਼ਰੂਰ ਕੀਤਾ ਗਿਆ। ਔਰ ਨਾਲ ਦੀ ਨਾਲ ਜੇ ਮੈਂ ਗੱਲ ਕਰਾਂ ਤੇ ਸਾਡੇ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਦੇ ਜਿਹੜੇ ਪ੍ਰਿੰਸੀਪਲ ਹੈ, ਉਹਨਾਂ ਨੂੰ ਸਿੰਗਾਪੁਰ ਵਾਸਤੇ ਉਸ ਵੇਲੇ ਉਹਨਾਂ ਨੂੰ ਟ੍ਰੇਨਿੰਗ ਦੇਣ ਲਈ ਭੇਜਿਆ ਜਾ ਰਿਹਾ, ਜਦੋਂ ਸਾਡੇ ਸਕੂਲ ਦੇ ਬੱਚਿਆਂ ਦੇ ਜਿਹੜੇ ਸਿੱਖਿਆ ਬੋਰਡ ਦੇ ਜਿਹੜੇ ਪੇਪਰ ਨੇ ਉਹ ਸਾਡੇ ਸਿਰ ਦੇ ਉੱਤੇ ਨੇ। ਪਹਿਲਾਂ ਹੀ ਸਾਡੇ ਪੰਜਾਬ ਦੇ ਸਕੂਲਾਂ ਦੇ ਵਿੱਚ 1926 ਦੇ ਕਰੀਬ ਕਰੀਬ ਜਿਹੜੀਆਂ 27 ਦੇ ਪੋਸਟਾਂ ਜਿਹੜੀਆਂ ਸਾਡੀਆਂ ਮੌਜੂਦਾ ਸੀਗੀਆਂ, ਜਿਨ੍ਹਾਂ ਦੇ ਵਿੱਚੋਂ 800 ਤੇ ਕਰੀਬ 27 ਪੋਸਟਾਂ ਜਿਹੜੀਆਂ ਨੇ ਪ੍ਰਿੰਸੀਪਲਾਂ ਦੀਆਂ ਪੰਜਾਬ ਦੇ ਸਕੂਲਾਂ 'ਚ ਖਾਲੀ ਨੇ। ਤੇ ਜੇ ਮੈਂ ਉਹਦੀ ਡਿਟੇਲ ਦੀ ਗੱਲ ਕਰਾਂ ਤੇ ਬਰਨਾਲਾ ਦੇ ਵਿੱਚ 47 ਪੋਸਟਾਂ ਜਿਹੜੀਆਂ ਸੀ, ਉਹ ਜਿਹੜੀਆਂ ਉੱਥੇ 47 ਪੋਸਟਾਂ ਮੌਜੂਦਾ ਨੇ, ਜਿਨ੍ਹਾਂ ਦੇ ਵਿੱਚੋਂ 36 ਜਿਹੜੀਆਂ ਨੇ ਉਹ ਖਾਲੀ ਨੇ। ਜੇ ਮੈਂ ਗੱਲ ਕਰਾਂ ਮਾਨਸਾ ਦੀ, 73 ਪੋਸਟਾਂ ਸੈਂਕਸ਼ਨ ਨੇ, ਜਿਨ੍ਹਾਂ ਦੇ ਵਿੱਚੋਂ 60 ਖਾਲੀ ਨੇ। ਬਠਿੰਡੇ ਦੇ ਵਿੱਚ ਜੇ ਗੱਲ ਕਰਦਾ ਤੇ 128 ਪੋਸਟਾਂ ਬਠਿੰਡੇ ਜ਼ਿਲ੍ਹੇ 'ਚ ਜਿਹੜੀਆਂ ਉਹ ਸੈਂਕਸ਼ਨ ਨੇ, ਜਿਨ੍ਹਾਂ ਦੇ ਵਿੱਚੋਂ 82 ਜਿਹੜੀਆਂ ਪੋਸਟਾਂ ਉਹ ਖਾਲੀ ਨੇ। ਜੇ ਮੋਗੇ ਦੀ ਗੱਲ ਕਰਦਾ ਤੇ 84 ਪੋਸਟਾਂ ਸੈਂਕਸ਼ਨ ਨੇ ਤੇ ਉਹਦੇ ਵਿੱਚੋਂ 56 ਜਿਹੜੀਆਂ ਨੇ ਉਹ ਖਾਲੀ ਪਈਆਂ ਨੇ। ਜੇ ਮੈਂ ਗੱਲ ਕਰਾਂ ਤਰਨਤਾਰਨ ਦੀ, ਸਾਡਾ ਬਾਰਡਰ ਦਾ ਏਰੀਆ, ਸਰਹੱਦੀ ਜ਼ਿਲ੍ਹੇ ਨੇ, ਤੇ ਉੱਥੇ 92 ਪੋਸਟਾਂ ਜਿਹੜੀਆਂ ਨੇ, 72 ਪੋਸਟਾਂ ਸੈਂਕਸ਼ਨ ਨੇ, ਜਿਨ੍ਹਾਂ ਦੇ ਵਿੱਚੋਂ 51 ਪੋਸਟਾਂ ਜਿਹੜੀਆਂ ਖਾਲੀ ਨੇ। ਜੇ ਸੰਗਰੂਰ ਦੀ ਗੱਲ ਕਰਦੇ ਆ ਤੇ 95 ਸੈਂਕਸ਼ਨ ਨੇ ਤੇ 57 ਖਾਲੀ ਨੇ। ਜੇ ਨਵਾਂ ਸ਼ਹਿਰ ਦੀ ਗੱਲ ਕਰਾਂ ਤੇ 52 ਸੈਂਕਸ਼ਨ ਨੇ ਤੇ 30 ਖਾਲੀ ਨੇ। ਜੇ ਕਪੂਰਥਲਾ ਦੀ ਗੱਲ ਕਰਦੇ ਆ ਤੇ 62 ਪੋਸਟਾਂ ਸੈਂਕਸ਼ਨ ਨੇ, ਜਿਨ੍ਹਾਂ ਚੋਂ 37 ਖਾਲੀ ਹੈ। ਜੇ ਮਲੇਰਕੋਟਲਾ ਦੀ ਗੱਲ ਕਰੀਏ ਤੇ 27 ਸੈਂਕਸ਼ਨ ਨੇ, ਜਿਨ੍ਹਾਂ ਚੋਂ 14 ਪੋਸਟਾਂ ਖਾਲੀ ਨੇ। ਔਰ ਫਿਰੋਜ਼ਪੁਰ ਦੀ ਜੇ ਮੈਂ ਗੱਲ ਕਰਾਂ ਤੇ ਉਹ 63 ਪੋਸਟਾਂ ਜਿਹੜੀਆਂ ਉੱਥੇ ਸੈਂਕਸ਼ਨ ਨੇ ਔਰ 33 ਪੋਸਟਾਂ ਜਿਹੜੀਆਂ ਉਹ 'ਚ ਖਾਲੀ ਨੇ। ਜੇ ਮੋਹਾਲੀ ਜ਼ਿਲ੍ਹੇ ਦੀ ਗੱਲ ਕਰਦਾ, ਮੋਹਾਲੀ ਜ਼ਿਲ੍ਹੇ 'ਚ ਜਿਹੜੀਆਂ ਪੋਸਟਾਂ ਸੀਗੀਆਂ ਉਹ ਕਰੀਬ ਕਰੀਬ ਜਿਹੜੀਆਂ ਪੋਸਟਾਂ, ਉਹਨਾਂ ਚੋਂ ਜਿਹੜੀ ਇੱਕ ਪੋਸਟ ਹੈ ਉਹ ਖਾਲੀ ਹੈ। ਬਾਕੀ ਸਾਰੀਆਂ ਜਿਹੜੀਆਂ ਪੋਸਟਾਂ ਜਿੰਨੀਆਂ ਸੈਂਕਸ਼ਨ ਦੀ ਭਰੀਆਂ ਹੋਈਆਂ ਨੇ, ਪਰ ਜਿਹੜਾ ਇੱਕ ਪੋਸਟ ਆ ਉਹ ਵੀ ਆਪਣਾ ਡੈਪੂਟੇਸ਼ਨ ਚੇਂਜ ਕਰਾ ਕੇ ਚੰਡੀਗੜ੍ਹ ਚਲੇ ਗਿਆ। ਔਰ ਦੱਸਦੇ ਨੇ ਕਿ ਕਈ ਪ੍ਰਿੰਸੀਪਲਾਂ ਕੋਲੇ ਚਾਰ ਚਾਰ ਪੰਜ ਪੰਜ ਸਕੂਲਾਂ ਦਾ ਚਾਰਜ ਹੈ। ਉਹ ਆਪਣੇ ਸਕੂਲ ਦਾ ਤੇ ਚਾਰਜ ਹੈੱਡ ਹੈ ਹੀ ਹੈ, ਔਰ ਦੂਸਰੇ ਸਕੂਲਾਂ ਦਾ ਵੀ ਜਿਹੜਾ ਉਹ ਆਪਣਾ ਚਾਰਜ ਸਾਂਭੀ ਫਿਰਦਾ। ਇੱਕ ਪਾਸੇ ਤੇ ਸਾਡੇ ਸਕੂਲਾਂ ਦੇ ਵਿੱਚ ਪ੍ਰਿੰਸੀਪਲਾਂ ਦੀਆਂ 827 ਪੋਸਟਾਂ ਖਾਲੀ ਹੋਣ ਔਰ ਦੂਸਰੇ ਪਾਸੇ ਸਕੂਲ ਦੇ ਜਿਹੜੇ ਸਾਡੇ ਪੇਪਰ ਨੇ, ਬੋਰਡ ਪ੍ਰੀਖਿਆਵਾਂ ਨੇ, ਉਹ ਸਾਡੇ ਸਿਰ ਦੇ ਉੱਤੇ ਨੇ ਔਰ ਜਿਹੜੇ ਉਹਨਾਂ ਦੇ ਮਾਪੇ ਨੇ ਉਹ ਚਿੰਤਾਤੁਰ ਨੇ। ਉਸ ਵੇਲੇ ਜਦੋਂ ਲੋੜ ਸੀ ਪ੍ਰਿੰਸੀਪਲਾਂ ਨੂੰ ਸਕੂਲਾਂ 'ਚ, ਕਿਉਂਕਿ ਬਹੁਤ ਸਕੂਲਾਂ ਦੇ ਵਿੱਚ ਜਿਹੜੇ ਪ੍ਰਿੰਸੀਪਲ ਆ ਉਹ ਕਿਸੇ ਨਾ ਕਿਸੇ ਸਬਜੈਕਟ ਦੇ, ਵਿਸ਼ੇ ਦੇ ਪੜ੍ਹਾਉਣ ਦੇ ਜਿਹੜੇ ਮਾਹਰ ਨੇ ਔਰ ਕੋਈ ਨਾ ਕੋਈ ਪੀਰੀਅਡ ਜਿਹੜਾ ਉਹ ਲਿਆ ਹੁੰਦਾ ਬੱਚਿਆਂ ਦਾ। ਤੇ ਜਦੋਂ ਮਾਲਕ ਹੀ ਸਿਰ ਤੇ ਨਹੀਂ, ਹੈੱਡ ਹੀ ਸਿਰ ਤੇ ਨਹੀਂ, ਤੇ ਸਕੂਲ ਦਾ ਕੀ ਹਾਲ ਹੋਏਗਾ? ਪਿੱਛੇ ਛੁੱਟੀਆਂ ਗਈਆਂ ਨੇ, ਗਰਮੀਆਂ ਦੀਆਂ ਵੀ ਗਈਆਂ ਨੇ ਔਰ ਸਿਆਲ ਦੀਆਂ ਦਸੰਬਰ ਛੁੱਟੀਆਂ ਗਈਆਂ ਨੇ। ਜੇ ਪੰਜਾਬ ਇੰਨਾ ਹੀ ਜ਼ਿਆਦਾ ਸਾਡੀ ਪੰਜਾਬ ਦੀ ਸਰਕਾਰ ਤੇ ਸਾਡੇ ਹਰਜੋਤ ਬੈਂਸ ਜਿਹੜੇ ਸਿੱਖਿਆ ਮੰਤਰੀ ਨੇ, ਜੇ ਉਹ ਇੰਨੇ ਹੀ ਚਿੰਤਾਤੁਰ ਸੀ ਤੇ ਉਹਨਾਂ ਨੂੰ ਛੁੱਟੀਆਂ 'ਚ ਕਿਉਂ ਨਹੀਂ ਭੇਜਿਆ ਗਿਆ? ਔਰ ਇਸ ਵੇਲੇ ਜਦੋਂ ਸਾਡੇ ਪ੍ਰਿੰਸੀਪਲ 10-10 ਦਿਨ ਵਾਸਤੇ ਜਾਂ ਇਸ ਤੋਂ ਵੱਧ ਵੀ ਸਿੰਗਾਪੁਰ ਜਿਹੜੀ ਪ੍ਰਿੰਸੀਪਲ ਅਕੈਡਮੀ ਹੈ, ਉੱਥੇ ਉਹਨੂੰ ਸਿੱਖਿਆ ਲੈਣ ਵਾਸਤੇ ਭੇਜਿਆ ਜਾਂਦਾ। ਔਰ ਨਾਲ ਦੀ ਨਾਲ ਮੈਂ ਗੱਲ ਕਰਾਂ ਕਿ ਪਿਛਲੇ ਛੇ ਜਿਹੜੇ ਨੇ ਉਹ ਗਰੁੱਪ, ਛੇ ਬੈਚ ਜਿਹੜੇ ਨੇ ਉਹ ਪਹਿਲਾਂ ਹੀ ਸਿੰਗਾਪੁਰ ਪ੍ਰਿੰਸੀਪਲ ਅਕੈਡਮੀ ਚੋਂ ਸਿੱਖਿਅਤ ਹੋ ਕੇ ਆਏ ਨੇ। ਕੀ ਉਹਨਾਂ 196 ਬੰਦਿਆਂ ਨੇ, ਪ੍ਰਿੰਸੀਪਲਾਂ ਨੇ ਕੀ ਪੰਜਾਬ ਦੇ ਸਕੂਲਾਂ ਦਾ ਕਿੰਨਾ ਕੁ ਸੁਧਾਰ ਕੀਤਾ? ਕੋਈ ਸੁਧਾਰ ਨਹੀਂ ਹੋਇਆ। ਔਰ ਜਿੱਥੋਂ ਤੱਕ ਪਤਾ ਲੱਗਦਾ ਹੈ ਕਿ ਉਸ ਬੈਚਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਸਾਡੇ ਵਿਧਾਇਕ ਤੇ ਸਾਡੇ ਮੰਤਰੀ ਜਾਂ ਜਿਹੜੇ ਪਹੁੰਚੇ ਹੋਏ ਜਿਹੜੇ ਸਾਡੇ ਬਿਊਰੋਕਰੇਟਸ ਨੇ, ਉਹ ਆਪੋ ਆਪਣੇ ਰਿਸ਼ਤੇਦਾਰ, ਦੋਸਤ ਮਿੱਤਰਾਂ ਦਾ ਨਾਮ ਜਿਹੜਾ ਉੱਥੇ ਪਵਾਉਂਦੇ ਨੇ। ਸੋ ਇਸੇ ਤਰ੍ਹਾਂ ਜੇ ਹੁਣ ਇਸ ਵੇਲੇ ਕਿਹੜੀ ਏਜ ਦੀ ਜ਼ਰੂਰਤ ਪੈ ਗਈ ਸੀ ਕਿ ਇਹਨਾਂ ਪ੍ਰਿੰਸੀਪਲਾਂ ਨੂੰ, ਜਿਨ੍ਹਾਂ ਬੰਦਿਆਂ ਨੇ 53 ਸਾਲ ਦੀ ਏਜ ਦੀ ਗੱਲ ਕੀਤੀ ਹੈ, ਜਿਨ੍ਹਾਂ ਬੰਦਿਆਂ ਨੇ ਘੱਟੋ ਘੱਟ 10 ਸਾਲ, 15-15 ਸਾਲ ਸਕੂਲਾਂ 'ਚ ਜੌਬ ਕੀਤੀ ਹੈ, ਤੇ ਅੱਜ ਕਿਹੜੀ ਜ਼ਰੂਰਤ ਪੈ ਗਈ ਕਿ ਉਹਨਾਂ ਨੂੰ 2 ਸਾਲ ਪੜ੍ਹਾਉਣ ਵਾਸਤੇ ਜਿਹੜੀ ਪ੍ਰਿੰਸੀਪਲ ਉਹ ਜਿਹੜਾ ਹੈਗਾ ਟ੍ਰੇਨਿੰਗ ਵਾਸਤੇ ਜਾ ਰਹੇ ਨੇ?
ਉਹਦਾ ਕੀ ਕਾਰਨ ਸੀ? ਕੀ ਇਹਦੇ ਨਾਲ ਸਾਡੇ ਸਕੂਲਾਂ 'ਚ ਸੁਧਾਰ ਹੋਣ ਵਾਲਾ? ਔਰ ਉਸ ਵੇਲੇ ਜਦੋਂ ਪੇਪਰ ਸਿਰ ਦੇ ਉੱਤੇ ਨੇ, ਬੱਚਿਆਂ ਨੂੰ ਇਸ ਵੇਲੇ ਉਹਨਾਂ ਦੀ ਰਿਵੀਜ਼ਨ ਕਰਾਉਣੀ ਆ, ਉਹਨਾਂ ਨੂੰ ਮਤਲਬ ਆਪਣੇ ਅਗਲੇ ਪੇਪਰਾਂ ਲਈ ਤਿਆਰੀ ਕਰਾਉਣੀ ਆ। ਦੂਸਰੀ ਗੱਲ, ਜਦੋਂ ਸਕੂਲਾਂ 'ਚ ਪਹਿਲਾਂ ਹੀ ਪ੍ਰਿੰਸੀਪਲ 827 ਜਿਹੜੇ ਪੋਸਟਾਂ ਉਹ ਖਾਲੀ ਨੇ, ਤੇ ਜੇ ਇਹਦੇ ਵਿੱਚੋਂ ਤੁਸੀਂ 150 ਬਾਹਰ ਭੇਜ ਦਿੰਦੇ ਹੋ ਤੇ ਕੀ ਪੰਜਾਬ ਦਾ ਹਾਲਤ ਹੋਏਗੀ? ਸੋ ਇਹ ਪੰਜਾਬ ਸਰਕਾਰ ਜਿਹੜੀ ਸਾਡੀ ਸਿੱਖਿਆ ਨੀਤੀ ਹੈ, ਜਿਹੜੀ ਪਹਿਲਾਂ ਹੀ ਇੰਨੀ ਜ਼ਿਆਦਾ ਮਤਲਬ ਖਰਾਬ ਚੱਲ ਰਹੀ ਹੈ, ਪਰ ਜੇ ਸਿੱਖਿਆ ਨੀਤੀ ਹੈ ਵੀ ਨਹੀਂ, ਪਰ ਜੇ ਇਹ ਸਿੱਖਿਆ ਨੀਤੀ ਦੇ ਨਾਲ ਕੀ ਚਾਹੁੰਦੇ ਆ ਸਾਡੀ ਸਰਕਾਰਾਂ? ਕਿਹੜੇ ਬੰਦੇ ਨੇ ਜਿਹੜੇ ਤੁਹਾਨੂੰ ਇਦਾਂ ਦੀਆਂ ਸਲਾਹਾਂ ਦਿੰਦੇ ਨੇ? ਕਿਹੜੇ ਅਜਿਹੇ ਨੇ ਕਿ ਕਿੰਨੇ ਗਰੁੱਪ ਜਿਹੜੇ ਬਾਹਰ ਚਲੇ ਜਾਂਦੇ ਨੇ, ਉਹ ਬਾਹਰ ਜਾ ਕੇ ਉਹ ਗਰੁੱਪ ਕੀ ਸਿੱਖਿਆ ਲੈ ਕੇ ਆਉਂਦੇ ਨੇ? ਮੇਰੇ ਹਿਸਾਬ ਨਾਲ ਮੈਂ ਜਦੋਂ ਕੈਨੇਡਾ ਜਾਂ ਕਿਤੇ ਹੋਰਨਾਂ ਦੇਸ਼ਾਂ 'ਚ ਜਾਂਦੇ ਆ ਨਾ, ਤੇ ਉੱਥੋਂ ਜਦੋਂ ਪਤਾ ਕਰਦੇ ਨੇ ਕਿ ਸਾਡੇ ਪੰਜਾਬ ਦੇ ਜਿਹੜਾ ਡੈਲੀਗੇਟ ਆਉਂਦੇ ਨੇ, ਤੇ ਉਹ ਡੈਲੀਗੇਟ ਭਾਵੇਂ ਕਿਸਾਨ ਖੇਤੀਬਾੜੀ ਮਾਹਰ ਹੋਣ, ਚਾਹੇ ਕਿਸੇ ਯੂਨੀਵਰਸਿਟੀ ਤੋਂ ਗਏ ਹੋਣ, ਚਾਹੇ ਕਿਸੇ ਹੋਰਨਾਂ ਮਹਿਕਮਿਆਂ ਤੇ ਹੋ। ਜਿਵੇਂ ਕਿ ਪਿਛਲੇ ਸਮੇਂ ਸਾਡੇ ਬਿਜਲੀ ਬੋਰਡ ਇੱਕ ਅਦਾਰਾ ਹੈ, ਤੇ ਬਿਜਲੀ ਬੋਰਡ ਦੇ ਕੁਝ ਇੰਜੀਨੀਅਰਾਂ ਨੂੰ ਹੈਦਰਾਬਾਦ ਦੇ ਵਿੱਚ ਉਹ ਟ੍ਰੇਨਿੰਗ ਦਿਵਾਉਣ ਵਾਸਤੇ ਸਾਡਾ ਜਿਹੜਾ ਬਿਜਲੀ ਬੋਰਡ ਆ ਉਹਨਾਂ ਨੂੰ ਭੇਜਦਾ ਰਿਹਾ। ਤੇ ਜਦੋਂ ਟ੍ਰੇਨਿੰਗ ਲੈ ਕੇ ਆਉਂਦੇ ਰਹੇ ਤਾਂ ਉਸ ਟ੍ਰੇਨਿੰਗ ਚੋਂ ਜ਼ੀਰੋ ਵੀ ਸਿੱਖ ਕੇ ਨਹੀਂ ਆਏ। ਹਾਂ, ਉਹ ਇਹ ਜ਼ਰੂਰ ਹੈ ਵੀ ਗੱਪਾਂ ਮਾਰ ਕੇ ਉੱਥੇ ਸਰਕਾਰੀ ਖਰਚੇ ਤੇ ਜਾਂ ਐਸੀ ਮਤਲਬ ਜਿਹੜੀ ਆ ਉਹ ਖਾ ਪੀ ਕੇ ਜਾਂ ਉੱਥੋਂ ਤੋਹਫੇ ਲੈ ਕੇ ਜਾਂ ਖਰੀਦ ਕੇ, ਖਰੀਦੋ ਫਰੋਖਤ ਕਰਕੇ ਤੇ ਉਹ ਵਾਪਸ ਆ ਗਏ, ਔਰ ਬਿਜਲੀ ਬੋਰਡ ਉਦਾਂ ਦਾ ਉਦਾਂ ਹੀ ਰਿਹਾ। ਸੋ ਇਸੇ ਤਰ੍ਹਾਂ ਮੈਨੂੰ ਵੀ ਲੱਗਦਾ ਕਿ ਜਿਹੜਾ ਇੱਕ ਅਧਿਆਪਕਾਂ ਨੂੰ ਆਪਾਂ ਟ੍ਰੇਨਿੰਗ ਦੇਣ ਵਾਸਤੇ ਸਿੰਗਾਪੁਰ ਭੇਜ ਰਹੇ ਹਾਂ, ਕਿ ਪੰਜਾਬ ਕੋਲ ਸਾਡੇ ਕੋਲ ਕੋਈ ਮਾਹਰ ਹੀ ਨਹੀਂ ਹੈਗੇ? ਸਾਡੇ ਕੋਲ ਕੋਈ ਵਿਸ਼ੇ ਦਾ ਹੋਰ ਕਿੰਨੇ ਮਾਹਰ ਨੇ, ਯੂਨੀਵਰਸਿਟੀਆਂ ਦੇ ਮਾਹਰ ਨੇ, ਬਹੁਤ ਵੱਡੇ ਸਾਡੇ ਕੋਲ ਵਿਗਿਆਨੀ ਬੈਠੇ ਨੇ, ਅਸੀਂ ਉਹਨਾਂ ਤੋਂ ਸਿੱਖਿਆ ਦਵਾ ਨਹੀਂ ਸਕੇ ਤੇ ਅਸੀਂ ਸਿੰਗਾਪੁਰ ਵਰਗੇ ਦੇਸ਼ਾਂ 'ਚ ਭੇਜਦੇ ਹਾਂ, ਜਦੋਂ ਕਿ ਸਿੰਗਾਪੁਰ ਜਾਂ ਬਾਕੀ ਦੇਸ਼ਾਂ ਦੀ ਨਕਲ ਤੇ ਅਸੀਂ ਕਰ ਨਹੀਂ ਪਾਏ। ਉੱਥੋਂ ਸਿੱਖ ਕੇ ਕੁਛ ਆਉਂਦੇ ਨਹੀਂ। ਜੇ ਕੋਈ ਟ੍ਰੈਫਿਕ ਦਾ ਕੋਈ ਗਰੁੱਪ ਜਾਂਦਾ ਕਿਤੇ ਨਾ ਕਿਤੇ ਵੀ ਉੱਥੋਂ ਦੀਆਂ ਟ੍ਰੈਫਿਕ ਦੀਆਂ ਸਮੱਸਿਆ ਵੇਖਣ ਵਾਸਤੇ, ਤੇ ਉਹ ਆਣ ਕੇ ਕੀ ਪੰਜਾਬ ਦੇ ਅੰਦਰ ਉਹਨੂੰ ਲਾਗੂ ਕਰਦਾ? ਜਾਂ ਜੇ ਕੋਈ ਵਿਦੇਸ਼ ਜਾ ਕੇ ਜਿਹੜਾ ਡੈਲੀਗੇਟ ਜਾਂਦੇ ਨੇ, ਕੀ ਉੱਥੋਂ ਦੇ ਸਿਸਟਮ ਨੂੰ ਕਦੇ ਅਪਣਾਉਣ ਦਾ ਯਤਨ ਕੀਤਾ? ਨਹੀਂ ਕੀਤਾ। ਇਹ ਸਿਰਫ ਸਰਕਾਰੀ ਖਜ਼ਾਨੇ ਨੂੰ ਸਿਰਫ ਚੂਨਾ ਲਾਉਣ ਵਾਲੀ ਗੱਲ ਹੈ, ਕਿਉਂਕਿ ਸਰਕਾਰੀ ਪਹਿਲਾਂ ਹੀ ਸਾਹੀ ਘਾਟੇ ਤੇ ਚੱਲ ਰਹੇ ਆ, ਕਰਜ਼ਿਆਂ 'ਚ ਦੱਬੇ ਹੋਏ ਆ। ਪੰਜਾਬ 525 ਕਰੋੜ ਜਿਹੜਾ ਉਹ ਪਿੱਛੇ ਜਿਹੜਾ ਮਤਲਬ ਸਾਡਾ ਉਹ ਅਸੀਂ ਆਪਣੇ ਉਹ ਖਰਚੇ ਤੇ ਜਿਹੜੀ ਸਾਡੀ ਇਨਕਮ ਹੈ ਉਹਦੇ 'ਚ ਗੈਪ ਚੱਲ ਰਿਹਾ। 2200 ਕਰੋੜ ਦੀਆਂ ਜਾਇਦਾਦਾਂ ਪਹਿਲਾਂ ਹੀ ਵੇਚ ਕੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਦੀ ਗੱਲ ਕੀਤੀ ਹੈ। ਛੇਵਾਂ ਤਨਖਾਹ ਕਮਿਸ਼ਨ ਅਸੀਂ ਉਸੇ ਤਰ੍ਹਾਂ ਉਹਨਾਂ ਦਾ ਬਕਾਇਆ ਮੁਲਾਜ਼ਮਾਂ ਦਾ ਉਸੇ ਤਰ੍ਹਾਂ ਪਿਆ, ਉਹ ਦਿੱਤਾ ਨਹੀਂ ਗਿਆ। ਤੇ ਦੂਜੇ ਪਾਸੇ ਅਸੀਂ ਉਹਨਾਂ ਬੱਚਿਆਂ ਦਾ ਭਵਿੱਖ ਖਰਾਬ ਕਰਨ ਦਾ ਯਤਨ ਕਰ ਰਹੇ ਹਾਂ ਜਿਹੜੇ ਬੱਚਿਆਂ ਨੂੰ ਅੱਜ ਟੀਚਰਾਂ ਦੀ ਲੋੜ ਹੈ, ਪ੍ਰਿੰਸੀਪਲਾਂ ਦੀ ਲੋੜ ਹੈ। ਚੰਗਾ ਹੁੰਦਾ ਜੇ ਉਹਨਾਂ ਨੂੰ ਟ੍ਰੇਨਿੰਗ ਦਿਵਾਉਣ ਤੋਂ ਪਹਿਲਾਂ ਨਵੀਂ ਜਿਹੜੀ ਸੀ ਭਰਤੀ ਕੀਤੀ ਜਾਂਦੀ। ਅੱਜ ਫੇਰ ਸਾਡੇ ਡੀਜੀਪੀ ਸਾਹਿਬ ਦਾ ਇੱਕ ਬਿਆਨ ਆਇਆ ਕਿ ਆਉਣ ਵਾਲੇ ਸਮੇਂ 'ਚ 10,000 ਜਿਹੜੇ ਬੰਦੇ ਨੇ ਉਹ ਭਰਤੀ ਕੀਤੇ ਜਾਣਗੇ, ਪੁਲਿਸ ਮੁਲਾਜ਼ਮ। ਮੈਂ ਡੀਜੀਪੀ ਸਾਹਿਬ ਨੂੰ ਮੇਰਾ ਇੱਕ ਸਵਾਲ ਆ ਤੇ ਪੰਜਾਬ ਸਰਕਾਰ ਨੂੰ ਵੀ ਕਿ ਸਾਨੂੰ ਇਹ ਦੱਸਿਆ ਜਾਵੇ ਪੰਜਾਬ ਦੇ ਲੋਕਾਂ ਨੂੰ ਵੀ ਹੁਣ ਤੱਕ ਸਾਡੇ ਪੰਜਾਬ ਦੇ ਪੁਲਿਸ ਦੇ ਜਿਹੜੇ ਟੋਟਲ ਕਰਮਚਾਰੀ ਕਿੰਨੇ ਨੇ, ਕਿੰਨੇ ਮੁਲਾਜ਼ਮ ਨੇ, ਤੇ ਉਹ ਮੁਲਾਜ਼ਮ ਜਿਹੜੇ ਡਿਊਟੀ ਤੇ ਨੇ ਤੇ ਕਿੰਨੇ ਮੁਲਾਜ਼ਮ ਜਿਹੜੇ ਸਿਕਿਉਰਿਟੀ ਤੇ ਲੱਗੇ ਹੋਏ ਨੇ। ਕੀ ਇਹ 10,000 ਬੰਦਾ ਜਿਹੜਾ ਭਰਤੀ ਕਰਨਾ, ਉਹ ਵੀ ਤੁਸੀਂ ਆਪਣੇ ਮੰਤਰੀਆਂ, ਵਿਧਾਇਕਾਂ ਜਾਂ ਹੋਰਨਾਂ ਨੂੰ ਮਤਲਬ ਉਹਨਾਂ ਦੀ ਸਿਕਿਉਰਿਟੀ ਵਾਸਤੇ ਉਹਨਾਂ ਦੇ ਨਾਲ ਲਾ ਦੇਣਾ? ਪੰਜਾਬ ਦੇ ਲੋਕਾਂ ਦਾ ਹਾਲਾਤ ਜਿਹੜੀ ਉਦਾਂ ਦੇ ਉਦਾਂ ਰਹਿਣੇ ਨੇ। ਅੱਜ ਵੀ ਜੀਰਾ, ਜਿਹੜੇ ਕੁਲਬੀਰ ਸਿੰਘ ਜੀਰਾ, ਉਹਨਾਂ ਦੇ ਉੱਤੇ ਅੱਜ ਹਮਲਾ ਹੋ ਗਿਆ, ਫਿਰ 6 ਫਾਇਰ ਉਹਦੀ ਗੱਡੀ ਤੇ ਮਾਰੇ ਗਏ ਨੇ। ਔਰ ਪਿਛਲੇ ਦਿਨਾਂ 'ਚ ਜਦੋਂ ਤੁਸੀਂ ਲਵਾਰਸ ਛੱਡ ਕੇ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ, ਤੁਹਾਡੇ ਮੰਤਰੀ ਤੇ ਤੁਹਾਡੇ ਵਿਧਾਇਕ ਜਾਂ ਹੋਰ ਜਿਹੜੇ ਚੇਅਰਮੈਨ ਸੀ, ਬਲਾਕ ਸੰਮਤੀ ਦੇ ਚੇਅਰਮੈਨ ਜਾਂ ਦੂਜੇ ਚੇਅਰਮੈਨ, ਉਹ ਪੰਜਾਬ ਨੂੰ ਲਵਾਰਸ ਛੱਡ ਕੇ ਦਿੱਲੀ 'ਚ ਚਲੇ ਗਏ ਸੀ। ਪੰਜਾਬ ਲਵਾਰਸ ਹੋ ਗਿਆ ਸੀ, ਉਹ ਉਡੀਕਦਾ ਸੀ। ਅੱਜ ਪਤਾ ਨਹੀਂ ਕਿੰਨੀਆਂ ਕੁ ਖੁਸ਼ੀਆਂ ਸਕੱਤਰੇਤ ਮਨਾ ਰਿਹਾ ਹੋਊਗਾ ਜਦੋਂ ਤੁਹਾਡੇ ਪੈਰ ਜਿਹੜੇ ਨੇ ਸਕੱਤਰੇਤ ਦੀਆਂ ਪੌੜੀਆਂ ਤੇ ਚੜ੍ਹ ਰਹੇ ਹੋਣਗੇ। ਸੋ ਚੰਗਾ ਹੁੰਦਾ ਜੇ ਤੁਸੀਂ ਪੰਜਾਬ ਦੀ ਚਿੰਤਾ ਕਰੋ, ਦੂਜਿਆਂ ਸੂਬਿਆਂ ਦੀ ਚਿੰਤਾ ਨਾ ਕਰੋ। ਇੰਨਾ ਪੈਸਾ ਟੈਕਸਾਂ ਦਾ ਜਿਹੜਾ ਤੁਸੀਂ ਸਰਕਾਰੀ ਖਜ਼ਾਨੇ ਚੋਂ ਉਸ ਪਾਸੇ ਲੁਟਾਉਣ ਦੀ ਬਜਾਏ ਪੰਜਾਬ ਦੇ ਵਿਕਾਸ ਦੀ ਗੱਲ ਕਰੋ ਤੇ ਬਹੁਤ ਵਧੀਆ ਰਹੇਗਾ। ਸੋ ਆਉਣ ਵਾਲੇ ਸਮੇਂ 'ਚ ਅਜੇ ਵੀ ਲੋਕ ਤੁਹਾਨੂੰ ਮਤਲਬ ਮੌਕਾ ਦੇਣ ਨੂੰ ਤਿਆਰ ਨੇ, ਅਜੇ ਵੀ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ, ਤੇ ਉਹਨਾਂ ਲੋਕਾਂ ਦੇ ਵਿਸ਼ਵਾਸ ਦੇ ਉੱਤੇ ਠੇਸ ਨਾ ਪਹੁੰਚਾਓ, ਉਹਨਾਂ ਦੇ ਵਿਸ਼ਵਾਸ ਨੂੰ ਮਤਲਬ ਜਿਹੜਾ ਉਹ ਬੇਵਿਸ਼ਵਾਸ ਨਾ ਕਰੋ। ਤੁਹਾਡੇ ਤੇ ਵਿਸ਼ਵਾਸ ਕੀਤਾ ਜਾ ਰਿਹਾ ਕਿ ਤੁਸੀਂ ਇੱਕ ਚੰਗੇ ਮੁੱਖ ਮੰਤਰੀ ਸੀ, ਆਮ ਆਦਮੀ ਪਾਰਟੀ ਇੱਕ ਬਦਲਾਅ ਦੀ ਗੱਲ ਕਰਦੀ ਸੀ, ਤੇ ਜੋ ਕੁਝ ਤੁਸੀਂ ਉਹਨਾਂ ਚੋਣਾਂ 'ਚ ਹੁਣ ਬੋਲ ਕੇ ਆਏ ਹੋ, ਔਰਤਾਂ ਨੂੰ ਹਜ਼ਾਰ ਹਜ਼ਾਰ ਜਾਂ ਉੱਥੇ ਤੇ ਵੱਧ ਕਹਿ ਦਿੱਤਾ ਤੁਸੀਂ, ਪਹਿਲਾਂ ਵੀ ਤੁਸੀਂ 1200 ਰੁਪਏ ਦਾ ਇਹ ਗੱਲ ਕੀਤੀ ਸੀ ਜਾਂ ਹੋਰ ਕਈ ਤਰ੍ਹਾਂ ਦੀਆਂ ਨੌਕਰੀਆਂ ਦੀ ਗੱਲ ਕੀਤੀ ਸੀ, ਅਜੇ ਤੱਕ ਨਾ ਤੇ ਇੰਡਸਟਰੀ ਆਈ ਹੈ। ਔਰ ਮੈਂ ਕਈ ਵਾਰਾਂ ਗੱਲ ਅਸੀਂ ਕਰਦੇ ਹਾਂ ਕਿ ਸਾਨੂੰ ਦੱਸਿਆ ਹੀ ਜਾਵੇ ਕਿ ਕਿਹੜੇ ਕਿਹੜੇ ਸਰਕਾਰੀ ਮਹਿਕਮੇ 'ਚ ਕਿੰਨੇ ਕਿੰਨੇ ਬੰਦੇ ਭਰਤੀ ਹੁਣ ਤੱਕ ਕੀਤੇ ਨੇ। 3 ਸਾਲ ਹੋ ਗਏ ਨੇ, 3 ਸਾਲਾਂ ਦੇ ਵਿੱਚ ਕਿੰਨੀ ਭਰਤੀ ਹੋਈ ਹੈ ਉਹਦਾ ਕੋਈ ਰਿਕਾਰਡ ਨਹੀਂ ਹੈ। ਤੇ ਜਦੋਂ ਕੋਈ ਰਿਕਾਰਡ ਮੰਗਦਾ ਉਦੋਂ ਤੁਹਾਡਾ ਜਿਹੜਾ ਇਨਫੋਰਮੇਸ਼ਨ ਟੈਕਨੋਲੋਜੀ ਡਿਪਾਰਟਮੈਂਟ IT ਹੈਗਾ, ਉਹ ਤੁਹਾਡੀ ਕਦੇ ਵੀ ਆਰਟੀਆਈ 'ਚ ਜੇ ਪਾ ਵੀ ਦਿੰਦੇ ਆ ਕਿਤੇ ਨਾ ਕਿਤੇ ਕੋਈ ਰਿਕੁਐਸਟ, ਉਹਦਾ ਕੋਈ ਜਵਾਬ ਹੀ ਨਹੀਂ ਆਉਂਦਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੀਆਂ ਹੀ ਕਹੀਆਂ ਹੋਈਆਂ, ਤੁਸੀਂ ਕਹਿੰਦੇ ਰਹੇ ਹੋ ਕਿ ਜੇ ਸਿਕਿਉਰਿਟੀ ਦੀ ਗੱਲ, ਕਿਸੇ ਨੂੰ ਸਿਕਿਉਰਿਟੀ ਚਾਹੀਦੀ ਹੈ, ਕਿਸੇ ਨੂੰ ਡਰ ਲੱਗਦਾ ਜਾਂ ਕੋਈ ਕਿਸੇ ਨੂੰ ਇਦਾਂ ਦੀ ਗੱਲ ਹੈਗੀ ਹੈ, ਤੇ ਉਹ ਛੱਡ ਕੇ ਕਿਤੇ ਨਾ ਕਿਤੇ ਕੋਈ ਦੁਕਾਨ ਪਾ ਲੇ ਜਾਂ ਕੋਈ ਘਰ ਦਾ ਕੰਮ, ਘਰੇਲੂ ਕੰਮ ਕਰ ਲੇ ਜਾਂ ਕੁਝ ਹੋਰ ਡੰਗਰਾਂ ਦਾ ਜਿਹੜਾ ਉਹ ਵਾੜਾ ਖੋਲ੍ਹ ਲੇ। ਸੋ ਅੱਜ ਤੁਸੀਂ ਆਪ ਹੀ ਇੰਨੀ ਵੱਡੀ ਸਿਕਿਉਰਿਟੀ ਜਿਹੜੀ ਆ ਲੋਕਾਂ ਨੂੰ ਦਿੱਤੀ ਹੋਈ ਹੈ, ਔਰ ਉਹ ਆਪਣੇ ਸਟੇਟਸ ਸਿੰਬਲ ਦੀ ਖਾਤਰ ਉਹ ਤੁਹਾਡੇ ਕੋਲ ਸਿਕਿਉਰਿਟੀ ਲੈ ਕੇ ਅੱਜ ਜਿਹੜਾ ਮਤਲਬ ਪੰਜਾਬ ਦੇ ਖਜ਼ਾਨੇ ਨੂੰ ਜਿਹੜਾ ਖੋਰਾ ਲਾਇਆ ਜਾ ਰਿਹਾ। ਸੋ ਸਾਡੀ ਇੱਕ ਬੇਨਤੀ ਹੈ। ਔਰ ਨਾਲ ਦੀ ਨਾਲ ਅੱਜ ਇੱਕ ਹੋਰ ਜਿਹੜੀ ਖਬਰ ਸਭ ਤੋਂ ਜ਼ਿਆਦਾ ਜਿਹੜੀ ਫਲੈਸ਼ ਹੋ ਰਹੀ ਹੈ, ਉਹ ਇੱਕ ਸਮਾਣੇ ਹਲਕੇ ਦਾ ਸਕੂਲ ਹੈ ਦਿੜਬ, ਉਸ ਸਕੂਲ ਦੇ ਵਿੱਚ 70 ਬੱਚੇ ਨੇ, ਐਲੀਮੈਂਟਰੀ ਸਕੂਲ ਹੈ ਦੜਬ, ਤੇ ਉਸ ਸਕੂਲ ਦੇ ਵਿੱਚ 70 ਬੱਚੇ ਨੇ, 70 ਬੱਚਿਆਂ ਦੇ ਪਿੱਛੇ ਇੱਕ ਅਧਿਆਪਕ ਹੈ। ਹੁਣ ਤੁਸੀਂ ਦੱਸੋ, ਜੇ ਅਧਿਆਪਕ ਨੂੰ ਕਿਤੇ ਘਰੇਲੂ ਕੰਮ ਪੈ ਜਾਵੇ ਜਾਂ ਕਿਸੇ ਅਧਿਆਪਕ ਦੇ ਕਿਸੇ ਰਿਸ਼ਤੇਦਾਰ ਦੀ ਮੌਤ ਹੋ ਜੇ ਜਾਂ ਕੁਝ ਗੱਲ ਹੋ ਜੇ ਤੇ ਉਹ ਛੁੱਟੀ ਚਲ ਜੇ, ਤੇ ਉਹਨਾਂ ਦਾ ਵਾਰਸ ਕੌਣ ਹੈ? ਕੋਈ ਵਾਰਸ ਨਹੀਂ, ਕਿਉਂਕਿ ਉਹ ਵੀ ਅਧਿਆਪਕ ਹੈ, ਉਹਨੂੰ ਵੀ ਛੁੱਟੀਆਂ ਮਾਣਨ ਦਾ ਅਧਿਕਾਰ ਹੈ। ਉਹਦੇ ਕੋਲ ਵੀ ਇਤਫਾਕੀਆ ਛੁੱਟੀ ਹੈਗੀ ਆ, ਦੂਜੀ ਛੁੱਟੀ ਵੀ ਹੈਗੀ ਆ। ਜੇ ਉਹ ਚਲੇ ਜਾਂਦਾ ਤੇ ਉੱਥੇ ਕੀ ਹੋਊਗਾ? ਇੱਕ ਪਾਸੇ ਤੇ ਆਪਾਂ ਕਹਿੰਦੇ ਵੀ ਸਕੂਲਾਂ ਦੇ ਵਿੱਚ ਅਸੀਂ ਬੜੀ ਭਰਤੀ ਕਰਤੀ ਹੈ, ਅੱਜ ਸਿੱਖਿਆ ਸਾਡੀ ਜਿਹੜੀ ਹੈ ਉਹ ਦਿੱਲੀ ਪੈਟਰਨ ਤੇ ਬਹੁਤ ਵਧੀਆ ਹੈ, ਪਰ ਦੂਸਰੇ ਪਾਸੇ ਤੇ ਅਸੀਂ ਉਸ ਐਲੀਮੈਂਟਰੀ ਸਕੂਲ ਜਿਹੜਾ ਸਮਾਣੇ ਦੇ ਨੇੜੇ ਹੈ, ਸਮਾਣੇ ਬਲਾਕ ਦਾ ਹੈ, ਸੋ ਉਹਦੇ ਵਿੱਚ ਇੱਕ ਸਕੂਲ ਟੀਚਰ ਇੱਕ 70 ਪਿੱਛੇ, 70 ਬੱਚੇ ਇੱਕ ਟੀਚਰ, ਤੇ ਉਹ ਵੀ ਜੇ ਕਿਤੇ ਚਲੇ ਜਾਂਦਾ, ਛੁੱਟੀ ਚਲੇ ਜਾਂਦਾ, ਤੇ ਉਹਨਾਂ ਦਾ ਵਾਲੀ ਵਾਰਸ ਕੌਣ ਰਹੂ? ਉਹਨਾਂ ਦੀ ਐਜੂਕੇਸ਼ਨ ਦਾ ਕੀ ਬਣੂ? ਸੁਧਾਰ ਕਿਵੇਂ ਹੋਊ? ਸੋ ਇਸ ਕਰਕੇ ਅੱਜ ਪਹਿਲਾਂ ਹੀ ਪੰਜਾਬ ਜਿਹੜਾ ਹੈ ਸਾਡੇ 27 ਸੂਬਿਆਂ ਚੋਂ 18ਵੇਂ ਸਥਾਨ ਤੇ ਹੈ। ਔਰ ਬੜੀ ਇਹ ਮਾੜੀ ਗੱਲ ਹੈ ਕਿ ਪੰਜਾਬ ਅੱਜ ਜਿੱਥੇ ਅੰਨਦਾਤਾ ਸੀ, ਉਹ ਅੱਜ ਉਹ 18ਵੇਂ ਸਥਾਨ ਦੇ ਉੱਤੇ ਚਲੇ ਗਿਆ ਔਰ ਸਾਡੀ ਗਰੋਥ ਕੁਛ ਵੀ ਨਹੀਂ, ਇੰਡਸਟਰੀ ਸਾਡੇ ਕੋਲ ਨਹੀਂ, ਐਜੂਕੇਸ਼ਨ ਸਾਡੇ ਕੋਲ ਨਹੀਂ। ਔਰ ਦੂਸਰੇ ਪਾਸੇ ਵਿਦੇਸ਼ਾਂ ਤੋਂ ਜਿਹੜੇ ਭਰ ਭਰ ਕੇ ਜਹਾਜ਼ ਇੱਥੇ ਆ ਰਹੇ ਨਾ, ਅੱਜ ਫੇਰ ਅਮਰੀਕਾ ਨੇ ਭਾਰਤੀ ਜਿਹੜੇ ਗੈਰ ਕਾਨੂੰਨੀ ਤੌਰ ਦੇ ਉੱਤੇ ਅਮਰੀਕਾ 'ਚ ਦਾਖਲ ਹੋਏ ਸੀ, ਉਹਨਾਂ ਚੋਂ 205 ਗੈਰ ਕਾਨੂੰਨੀ ਭਾਰਤੀ ਜਿਹੜੇ ਨੇ, ਉਹਨਾਂ ਨੂੰ C-17 ਜਿਹੜਾ ਜਹਾਜ਼ ਹੈ, ਉਹਦੇ ਉੱਤੇ ਅੰਮ੍ਰਿਤਸਰ ਨੂੰ ਰਵਾਨਾ ਕਰਤਾ। ਤੇ ਕੱਲ੍ਹ ਜਦੋਂ ਅੰਮ੍ਰਿਤਸਰ ਰਾਜਾ ਸਾਂਸੀ ਏਅਰਪੋਰਟ ਦੇ ਉੱਤੇ 205 ਬੰਦੇ ਜਦੋਂ ਉਤਰਨਗੇ ਤੇ ਉਹਨਾਂ ਨੇ ਜਿਨ੍ਹਾਂ ਨੇ 40-40 ਲੱਖ ਰੁਪਇਆ ਲਾ ਕੇ ਗਏ ਸੀ, ਉਹਨਾਂ ਦਾ ਕੀ ਹਾਲ ਹੋਏਗਾ? ਔਰ ਨਾਲ ਦੀ ਨਾਲ 18,000 ਭਾਰਤੀ, ਜਿਨ੍ਹਾਂ ਵਿੱਚ ਪੰਜਾਬੀ, ਗੁਜਰਾਤੀ, ਹਰਿਆਣਵੀ ਔਰ ਸਭ ਤੋਂ ਵੱਧ ਪੰਜਾਬੀ ਆ ਉਹਦੇ ਚ। ਜਦੋਂ 18,000 ਪੰਜਾਬੀ ਉੱਥੋਂ, ਜਿਹੜਾ ਕਿ ਹੁਣ ਤੱਕ ਭਾਰਤ ਦੀ ਸਰਕਾਰ ਦੇ ਨਾਲ, ਵਿਦੇਸ਼ ਮੰਤਰੀ ਦੇ ਨਾਲ ਟਰੰਪ, ਮਤਲਬ ਜਿਹੜੇ ਸਾਡੇ ਡੋਨਾਲਡ ਟਰੰਪ ਹੈ, ਉੱਥੋਂ ਦੀ ਵਿਦੇਸ਼ੀ ਜਿਹੜੀ ਸਾਡੀ ਇਮੀਗ੍ਰੇਸ਼ਨ ਜਿਹੜੀ ਫੋਰਸ ਹੈ, ਉਹਨਾਂ ਦੇ ਨਾਲ ਇਹ ਗੱਲਬਾਤ ਹੋ ਚੁੱਕੀ ਹੈ, ਆਇਡੈਂਟੀਫਾਈ ਹੋ ਚੁੱਕੇ ਨੇ 18,000 ਗੈਰ ਕਾਨੂੰਨੀ ਜਿਹੜੇ ਪ੍ਰਵਾਸੀ ਨੇ, ਜਿਨ੍ਹਾਂ ਵਿੱਚ ਭਾਰਤੀਆਂ ਦੀ, ਮਤਲਬ ਕਹਿਣ ਦਾ ਪੰਜਾਬੀਆਂ, ਗੁਜਰਾਤੀਆਂ ਤੇ ਹੋਰਨਾਂ ਸੂਬਿਆਂ ਦੀ ਗਿਣਤੀ ਹੈ। ਪਰ ਉਹ ਜਲਦੀ ਤੋਂ ਜਲਦੀ 18,000 ਜਹਾਜ਼ ਭਰ ਕੇ ਫੇਰ ਪੰਜਾਬ 'ਚ ਆ ਜਾਣਗੇ ਜਾਂ ਭਾਰਤ 'ਚ ਆ ਜਾਣਗੇ। ਔਰ ਘੱਟੋ ਘੱਟ ਉਹ ਦੇਸ਼ 2 ਕਰੋੜ ਦੇ ਕਰੀਬ ਕਰੀਬ ਗੈਰ ਕਾਨੂੰਨੀ ਭਾਰਤੀਆਂ ਨੂੰ ਜਾਂ ਦੂਜੇ ਵੱਖ-ਵੱਖ ਦੇਸ਼ਾਂ ਦੇ ਲੋਕਾਂ ਨੂੰ ਬਾਹਰ ਕੱਢਣ ਦਾ ਉਪਰਾਲਾ ਕਰ ਰਹੇ ਨੇ। ਇੱਕ ਪਾਸੇ ਪੰਜਾਬ ਪਹਿਲਾਂ ਬੇਰੁਜ਼ਗਾਰੀ ਦੀ ਉਹ ਕਗਾਰ ਤੇ ਖੜ੍ਹਾ, ਕਿਸਾਨ ਰੈਲੀਆਂ ਤੇ ਹੜਤਾਲਾਂ ਤੇ ਖੜ੍ਹੇ ਨੇ। ਅਜੇ ਕਿਸਾਨਾਂ ਦਾ ਮਸਲਾ ਉੱਥੇ ਖੜ੍ਹਾ ਹੈ, ਨਾ ਤੇ ਬਜਟ 'ਚ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਰਾਹਤ ਦਿੱਤੀ ਗਈ ਹੈ ਔਰ ਨਾ ਹੋਰ। ਅੱਜ ਜਿੱਥੋਂ ਤੱਕ ਪਤਾ ਲੱਗਾ, ਖੇਤੀਬਾੜੀ ਮੰਤਰੀ ਜਿਹੜਾ ਇਹ ਗੱਲ ਕਹਿ ਰਿਹਾ, ਭਾਰਤ ਸਰਕਾਰ ਦਾ ਵਿੱਤ ਵਿਭਾਗ ਵੀ ਕਹਿ ਰਿਹਾ ਕਿ 80,453 ਕਰੋੜ ਰੁਪਈਆ ਕਿਸਾਨਾਂ ਦਾ ਜਿਹੜਾ ਉਹ ਪ੍ਰਾਈਵੇਟ ਬੈਂਕਾਂ ਦਾ ਲੋਨ ਚੱਲਦਾ, ਕਰਜ਼ੇ ਥੱਲੇ ਨੇ, ਔਰ 10,000 ਕਰੋੜ ਤੋਂ ਵੱਧ ਜਿਹੜੇ ਸਰਕਾਰੀ ਸਹਿਕਾਰੀ ਬੈਂਕ ਦੇ ਕਰਜ਼ੇ ਹੇਠ ਕਿਸਾਨ ਨੇ। ਜਿਹੜਾ ਅੰਨਦਾਤਾ ਖੁਦ ਕਿਸਾਨ, ਜਿਹੜਾ ਮਤਲਬ ਤੁਹਾਡੇ ਸਾਰੇ ਦੇਸ਼ ਦਾ ਢਿੱਡ ਭਰਦਾ, ਅੱਜ ਉਹ ਬੈਂਕਾਂ ਦਾ ਕਰਜ਼ਾ, ਔਰ ਉਹ ਕਰਜ਼ੇ ਨੂੰ ਕਦੇ ਮਾਫ ਨਹੀਂ ਕੀਤਾ ਗਿਆ ਜਾਂ ਕਰਜ਼ੇ ਦੀ ਗੱਲ ਨਹੀਂ ਕੀਤੀ ਗਈ। ਸੋ ਤੁਹਾਡਾ ਆਪਣਾ ਕੋਈ ਐਮਐਸਪੀ ਨਹੀਂ ਤੇ ਤੁਸੀਂ ਆਪਣਾ ਪੱਲਾ ਛਡਾ ਕੇ ਇੱਥੋਂ ਦਿੱਲੀ ਭਰ ਭਰ ਗੱਡੀਆਂ ਉੱਥੇ ਚਲੇ ਗਏ ਨੇ। ਔਰ ਸੋ ਚੰਗੀ ਗੱਲ ਇਹ ਹੁੰਦੀ ਕਿ ਪੰਜਾਬ ਦੇ ਵਾਰਸ ਹੋ ਤੁਸੀਂ, ਪੰਜਾਬ ਦੀ ਗੱਲ ਕਰੋ, ਪੰਜਾਬ ਦੇ ਅੰਦਰ ਰਹਿ ਕੇ ਪੰਜਾਬ ਦੇ ਲੋਕਾਂ ਦੀ ਬਾਂਹ ਫੜੋ। ਅੱਜ ਪੰਜਾਬ ਦੇ ਅੰਦਰ ਥਾਂ ਥਾਂ ਦੇ ਉੱਤੇ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਫਿਰੌਤੀਆਂ ਜਿਹੜੀਆਂ ਉਹ ਜਿਹੜੀਆਂ ਮੰਗੀਆਂ ਜਾ ਰਹੀਆਂ, ਕਤਲੋ ਗਾਰਤ ਹੋ ਰਹੀ ਹੈ। ਕੱਲ੍ਹ ਵੀ ਗੱਲ ਅਸੀਂ ਕੀਤੀ ਸੀ ਕਿ ਮੂਸੇ ਵਾਲੇ ਦੇ ਜਿਹੜੇ ਹਮਾਇਤੀ ਸੀ ਪ੍ਰਗਟ ਸਿੰਘ ਹੋਣੀਂ, ਜਿਹੜੇ ਉਹਨਾਂ ਦੇ ਬੜੇ ਨੇੜਤਾ ਸੀ, ਉਹਨਾਂ ਦੇ ਘਰ ਗੋਲੀਆਂ ਵੀ ਚੱਲੀਆਂ ਔਰ ਉਹਨਾਂ ਨੂੰ ਫਿਰੌਤੀ ਜਿਹੜੀ ਆ ਉਹਨਾਂ ਤੋਂ ਮੰਗੀ ਗਈ ਹੈ। ਪੰਜਾਬ ਦੇ ਹੋਰ ਸੂਬਿਆਂ ਚੋਂ ਵੀ ਚੱਲਦੀ ਗੱਲ ਚੱਲ ਹੋਈ ਆ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਅਸੀਂ ਜਿੰਨੇ ਵੀ ਸਾਡੇ ਡਿਬੇਟਰਸ ਨੇ ਜਾਂ ਅਸੀਂ ਜਿਹੜੇ ਚੈਨਲਾਂ ਦੇ ਰਾਹੀਂ ਸਰਕਾਰ ਨੂੰ ਇਸ ਗੱਲ ਲਈ ਸੁਚੇਤ ਕਰਦੇ ਹਾਂ, ਉਹਦਾ ਕਾਰਨ ਸਿਰਫ ਇਹੀ ਹੁੰਦਾ ਕਿ ਅਸੀਂ ਸਰਕਾਰ ਨੂੰ ਹਮੇਸ਼ਾ ਹੀ ਸਮੇਂ ਸਮੇਂ ਸਿਰ ਲੋਕਾਂ ਦੀਆਂ ਸਮੱਸਿਆਵਾਂ ਉਹਨਾਂ ਦੇ ਟੇਬਲ ਤੇ ਰੱਖੀਏ ਤੇ ਸਾਡੀ ਜਿਹੜੀ ਮੌਜੂਦਾ ਸਰਕਾਰ ਹੈ, ਉਹ ਸਾਡੀ ਇਸ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਚੰਗਾ ਹੋਵੇ ਜੇ ਉਹਨਾਂ ਪ੍ਰਿੰਸੀਪਲਾਂ ਦਾ ਇਹ ਟੂਰ ਰੱਦ ਕਰਕੇ ਉਹਨਾਂ ਨੂੰ ਗਰਮੀਆਂ ਦੀਆਂ ਛੁੱਟੀਆਂ 'ਚ ਜਿਹੜਾ ਹੈ ਉਹ ਸਿੰਗਾਪੁਰ ਭੇਜਿਆ ਜਾਵੇ, ਤਾਂ ਕਿ ਉਹ ਪ੍ਰਿੰਸੀਪਲ ਜਿਹੜੇ ਇਹਨਾਂ ਸਕੂਲਾਂ 'ਚ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਉਹਨਾਂ ਬੱਚਿਆਂ ਦੇ ਜਿਹੜੇ ਬੋਰਡ ਐਗਜ਼ਾਮ ਨੇ, ਬੋਰਡ ਦੇ ਜਿਹੜੇ ਪ੍ਰੀਖਿਆ ਉਹਨਾਂ ਦੀ ਸ਼ੁਰੂ ਹੋ ਰਹੀ ਹੈ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਉਹ ਨਿਰਵਿਘਨ ਆਪਣੀ ਪ੍ਰੀਖਿਆ ਜਿਹੜੀ ਆ ਉਹ ਦੇ ਸਕਦੇ ਹੋਣ ਔਰ ਸਿਸਟਮ ਤੇ ਪ੍ਰਸ਼ਾਸਨ ਸੁਚੇਰੇ ਢੰਗ ਦੇ ਨਾਲ ਜਿਹੜਾ ਉਹ ਚੱਲ ਸਕਦਾ। ਅਗਰ ਇਹਨਾਂ ਦੀ ਘਾਟ ਮਹਿਸੂਸ ਹੋਈ ਤੇ ਕੌਣ ਵਾਲੀ ਵਾਰਸ ਹੋਏਗਾ? ਸੋ ਇਹਨਾਂ ਗੱਲਾਂ ਨੂੰ ਧਿਆਨ ਰੱਖਦਿਆਂ ਹੋਇਆਂ ਸਾਡੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਹੈ ਕਿ ਇਸ ਸਮੇਂ ਸਕੂਲਾਂ ਨੂੰ ਖਾਲੀ ਨਾ ਕਰੋ, ਜਦੋਂ ਕਿ 827 ਪ੍ਰਿੰਸੀਪਲ ਦੀਆਂ ਅਸਾਮੀਆਂ ਖਾਲੀ ਨੇ ਔਰ ਜਿਹੜੀਆਂ ਅਸਾਮੀਆਂ ਬਾਕੀ ਸਕੂਲਾਂ 'ਚ ਹੈ ਨਹੀਂ, ਚਾਰ ਚਾਰ ਪੰਜ ਪੰਜ ਜਿਹੜੇ ਸਕੂਲ ਨੇ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਇੱਕ ਇੱਕ ਪ੍ਰਿੰਸੀਪਲ ਦੇ ਉੱਤੇ ਆ। ਸੋ ਚੰਗਾ ਹੋਵੇ ਵੀ ਇਹਨਾਂ ਪ੍ਰਿੰਸੀਪਲਾਂ ਨੂੰ ਉਸ ਟੂਰ ਤੇ ਨਾ ਭੇਜ ਕੇ ਸਗੋਂ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ। ਔਰ ਨਾਲ ਇੱਕ ਗੱਲ ਮੈਂ ਹੋਰ ਕਹਾਂ, ਜਿਹੜੇ ਕੰਪਿਊਟਰ ਟੀਚਰ ਆਪਾਂ ਭਰਤੀ ਕੀਤੇ ਨੇ, ਕੰਪਿਊਟਰ ਟੀਚਰ ਕੋਈ ਵੀ ਸਕੂਲਾਂ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ। ਉਹ ਤੇ ਤੁਹਾਡੇ ਐਸਡੀਐਮ ਤੇ ਡੀਸੀ ਦਫ਼ਤਰਾਂ ਦੇ ਵਿੱਚ ਜਾ ਕੇ ਡਾਕਾਂ ਕਲੀਅਰ ਕਰ ਰਿਹਾ। ਤੇ ਤੁਸੀਂ ਕਹਿੰਦੇ ਹੋ ਵੀ ਕੰਪਿਊਟਰ ਟੀਚਰ ਬੱਚਿਆਂ ਨੂੰ ਕੰਪਿਊਟਰ ਸਿਖਾਉਣਾ, ਸਿਖਾਊ ਕੌਣ?
ਉਹ ਤੇ ਆਪਣੀ ਡਾਕ ਬਣਾ ਕੇ ਤੇ ਉਹ ਡੀਸੀ ਦਫ਼ਤਰਾਂ, ਐਸਡੀਐਮ ਦਫ਼ਤਰਾਂ ਜਾਂ ਤਹਿਸੀਲਾਂ 'ਚ ਜਾਂ ਹੋਰਨਾਂ ਥਾਵਾਂ ਤੇ ਉਹਨਾਂ ਨੂੰ ਲਾਇਆ ਗਿਆ। ਸੋ ਚੰਗਾ ਹੋਵੇ ਜੇ ਉਹਨਾਂ ਨੂੰ ਟੀਚਰ, ਕੰਪਿਊਟਰ ਟੀਚਰ ਭਰਤੀ ਕੀਤਾ ਇਸ ਕਰਕੇ ਕਿ ਬੱਚਿਆਂ ਨੂੰ ਕੰਪਿਊਟਰ ਦੀ ਸਿੱਖਿਆ ਦਿੱਤੀ ਜਾਵੇ, ਬੱਚਿਆਂ ਨੂੰ ਕੰਪਿਊਟਰ ਚਲਾਉਣਾ ਆਵੇ। ਅੱਜ ਅਸੀਂ ਦੁਨੀਆ ਦੇ ਉਸ ਮਕਾਮ ਤੇ ਖੜ੍ਹੇ ਹਾਂ ਕਿ ਸਾਡੀ ਜਿਹੜੀ ਬੱਚੀ ਨਵੀਂ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਸ ਟੈਕਨਾਲੋਜੀ ਦਾ ਉਹਨੂੰ ਗਿਆਨ ਹੋਵੇ। ਤੇ ਜੇ ਥੱਲੇ ਤੋਂ ਹੀ ਜਿਸ ਕਾਜ ਵਾਸਤੇ ਉਹ ਟੀਚਰ ਭਰਤੀ ਕੀਤੇ ਗਏ ਸੀ, ਉਹਨਾਂ ਟੀਚਰਾਂ ਤੋਂ ਉਹ ਕੰਮ ਜਿਹੜਾ ਅਧਿਆਪਨ ਦਾ ਕੰਮ ਆ, ਉਹ ਨਾ ਕਰਵਾ ਕੇ ਤੁਸੀਂ ਤਹਿਸੀਲਾਂ, ਕਚਹਿਰੀਆਂ ਜਾਂ ਹੋਰਨਾਂ ਥਾਵਾਂ ਤੇ ਉਹਨੂੰ ਡਿਪਿਊਟ ਸਿਰਫ ਡਾਕ ਵਾਸਤੇ ਕੀਤਾ। ਚੰਗਾ ਗੱਲ ਹੁੰਦੀ ਵੀ ਡਾਕ ਦੀ ਜ਼ਿੰਮੇਵਾਰੀ ਜਿਹੜੀ ਆ ਸਕੂਲ ਦੇ ਕਲਰਕ ਦੀ ਹੁੰਦੀ, ਉਹ ਕਲਰਕ ਡਾਕ ਬਣਾਉਂਦਾ, ਡਾਕ ਬਣਾ ਕੇ ਹੈਂਡ ਓਵਰ ਕਰਦਾ, ਚਾਹੇ ਡੀਓ ਆਫਿਸ ਆ, ਚਾਹੇ ਕਿਤੇ ਦਫ਼ਤਰ ਆ, ਚਾਹੇ ਉਹ ਐਸਡੀਐਮ ਦਫ਼ਤਰ ਆ, ਕਿਤੇ ਵੀ ਆ। ਇਹਨਾਂ ਕੰਪਿਊਟਰ ਅਧਿਆਪਕਾਂ ਨੂੰ ਜਾਂ ਉਹਨਾਂ ਅਧਿਆਪਕਾਂ ਨੂੰ ਜਿਨ੍ਹਾਂ ਨੂੰ ਤੁਸੀਂ ਮਰਦਮਸ਼ੁਮਾਰੀ 'ਚ ਲਾ ਦਿੰਦੇ ਹੋ, ਉਹਨਾਂ ਅਧਿਆਪਕਾਂ ਨੂੰ ਜਿਨ੍ਹਾਂ ਨੂੰ ਤੁਸੀਂ ਵੋਟਾਂ ਬਣਾਉਣ ਲਾ ਦਿੰਦੇ ਹੋ, ਉਹ ਇਹਨਾਂ ਤੋਂ ਅਧਿਆਪਨ ਦਾ ਕੰਮ ਲਿਆ ਜਾਵੇ, ਕਿਉਂਕਿ ਅਧਿਆਪਨ ਵਾਸਤੇ ਭਰਤੀ ਕੀਤੇ ਸੀ ਅਧਿਆਪਕ ਜੀ। ਅੱਜ ਪ੍ਰਾਈਵੇਟ ਸਕੂਲਾਂ ਦਾ ਇੰਨਾ ਜਾਲ ਵਿਛ ਗਿਆ, ਉਹ ਸਿਰਫ ਇਸੇ ਕਰਕੇ ਵਿਛ ਗਿਆ ਵੀ ਸਾਡੇ ਕੋਲ ਕੋਈ ਸਾਡੀ ਸਿੱਖਿਆ ਨੀਤੀ ਨਹੀਂ ਹੈ। ਤੇ ਜਿਹੜੇ ਵੀ ਸਿੱਖਿਆ ਨੀਤੀ ਬਣਾਉਣ ਲਈ ਤੁਸੀਂ ਮੰਤਰੀ ਲਾਉਂਦੇ ਹੋ ਜਾਂ ਜਿਹੜੇ ਤੁਸੀਂ ਅਧਿਕਾਰੀ ਲਾਉਂਦੇ ਹੋ, ਉਹਨਾਂ ਨੂੰ ਐਜੂਕੇਸ਼ਨ ਬਾਰੇ ਕੁਝ ਪਤਾ ਹੀ ਨਹੀਂ ਹੁੰਦਾ। ਉਹ ਕਿਸੇ ਮਾਹਰ ਤੋਂ ਸਲਾਹ ਹੀ ਨਹੀਂ ਲੈਂਦੇ, ਨਾ ਉਹਨਾਂ ਨੂੰ ਪਤਾ ਹੈ ਵੀ ਅਸੀਂ ਪਾਲਿਸੀ ਬਣਾਉਣੀ ਕਿਵੇਂ ਆ। ਉਹ ਤੇ ਆਉਂਦੇ ਨੇ, ਬਿਆਨ ਦਿੰਦੇ ਨੇ, ਬਿਆਨ ਦੇ ਕੇ ਲਾਂਭੇ ਹੋ ਜਾਂਦੇ ਨੇ। ਔਰ ਸਕੱਤਰ ਜਿਹੜੇ ਆਈਏਐਸ ਹੈ ਜਾਂ ਪੀਸੀਐਸ ਲਾਏ ਜਾਂਦੇ ਨੇ, ਉਹਨਾਂ ਦਾ ਤਜਰਬਾ ਤੇ ਇੱਕ ਅਕੈਡਮਿਕ ਜਿਹੜੇ ਬੰਦੇ ਨੇ, ਜਿਹੜੇ ਮਾਹਰ ਨੇ ਕਿਸੇ ਵਿਸ਼ੇ ਦੇ, ਉਹਨਾਂ ਦਾ ਤਜਰਬਾ ਵੱਧ ਹੈ। ਸੋ ਇਸ ਕਰਕੇ ਅੱਜ ਜਿਹੜੀ ਜ਼ਰੂਰਤ ਇਸ ਗੱਲ ਦੀ ਹੈ ਕਿ ਜਿਹੜਾ ਅਧਿਆਪਕ ਤੋਂ ਅਧਿਆਪਕ ਦਾ ਕੰਮ ਲਿਆ ਜਾਵੇ, ਕੰਪਿਊਟਰ ਵਾਲੇ ਅਧਿਆਪਕ ਤੋਂ ਕੰਪਿਊਟਰ ਅਧਿਆਪਕ ਦਾ ਕੰਮ ਲਿਆ ਜਾਵੇ। ਤੇ ਜਿਹੜੇ ਪ੍ਰਿੰਸੀਪਲਾਂ ਨੂੰ ਤੁਸੀਂ ਟ੍ਰੇਨਿੰਗ ਦੇਣ ਦੀ ਗੱਲ ਕਰਦੇ ਹੋ, ਇਹ ਬਹੁਤ ਟ੍ਰੇਨਡ ਨੇ ਪਹਿਲਾਂ ਹੀ। ਉਹ ਤੇ ਕੱਛਾਂ ਵਜਾ ਰਹੇ ਹੋਣਗੇ ਵੀ ਅਸੀਂ ਸਿੰਗਾਪੁਰ ਦੀ ਸੈਰ ਕਰਨ ਚੱਲੇ ਆਂ। ਸ਼ਾਇਦ ਉਹ ਆਪਣੇ ਖਰਚੇ ਤੇ ਦਨਾਂਗ ਜਾ ਸਕਦੇ ਹੋਣ, ਸਰਕਾਰੀ ਖਰਚੇ ਤੇ ਜਾ ਰਹੇ ਨੇ। ਸੋ ਸਿੱਖ ਕੇ ਕੁਝ ਨਹੀਂ ਆਉਣਾ ਇਹਨਾਂ ਨੇ। ਸੋ ਚੰਗਾ ਹੋਵੇ ਜੀ ਇਹਨਾਂ ਪੇਪਰਾਂ ਤੋਂ ਬਾਅਦ ਜਿਵੇਂ ਮਰਜ਼ੀ ਸਰਕਾਰ ਉਹਨਾਂ ਨੂੰ ਭਾਵੇਂ ਸਿੰਗਾਪੁਰ ਦੀ ਬਜਾਏ ਕੈਨੇਡਾ ਸਿੱਖਿਆ ਵਾਸਤੇ ਭੇਜ ਦੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਇਹ ਲੋਕ ਜਿਹੜੇ ਸਕੂਲ ਦੇ ਮਾਪੇ ਨੇ, ਖਾਸ ਕਰਕੇ ਸਕੂਲਾਂ ਦੇ ਜਿਹੜੇ ਮਾਪੇ ਨੇ, ਉਹਨਾਂ ਦੀ ਜ਼ਰੂਰ ਮੰਗ ਹੈ ਕਿ ਇਸ ਵੇਲੇ ਮਤਲਬ ਇਹਨਾਂ ਪ੍ਰਿੰਸੀਪਲਾਂ ਨੂੰ ਟ੍ਰੇਨਿੰਗ ਤੇ ਜਾਣ ਦੀ ਮਤਲਬ ਦੀ ਬਜਾਏ ਉਹ ਸਕੂਲਾਂ 'ਚ ਰਹਿ ਕੇ ਇਸ ਸਿਸਟਮ ਨੂੰ ਜਾਂ ਉਸ ਵੇਲੇ ਜਦੋਂ ਪੇਪਰ ਸਾਡੇ ਸਿਰ ਤੇ ਨੇ, ਉਹਨਾਂ ਨੂੰ ਕਾਮਯਾਬ ਕਰਨ ਵਾਸਤੇ ਬੱਚਿਆਂ ਦੇ ਭਵਿੱਖ ਨੂੰ ਖਤਰੇ 'ਚ ਨਾ ਪਾ ਕੇ ਉਸ ਪੇਪਰਾਂ ਨੂੰ ਬੜੇ ਸ਼ਾਂਤੀਪੂਰਵਕ ਢੰਗ ਦੇ ਨਾਲ ਚਲਾਉਣ ਦਾ ਜਿਹੜਾ ਯਤਨ ਕਰਨ। ਸੋ ਇਹਦੇ ਨਾਲ ਹੀ ਅਸੀਂ ਸਰਕਾਰ ਤੋਂ ਫਿਰ ਬੇਨਤੀ ਕਰਾਂਗੇ ਕਿ ਸਰਕਾਰ ਇਹਨੂੰ ਜ਼ਰੂਰ ਵੇਖੇ, ਸਾਡੀਆਂ ਇਹਨਾਂ ਗੱਲਾਂ ਤੇ ਜ਼ਰੂਰ ਧਿਆਨ ਕਰੇ, ਤਾਂ ਕਿ ਪੰਜਾਬ ਦੇ ਲੋਕਾਂ ਦੇ ਜਾਂ ਬੱਚਿਆਂ ਦਾ ਭਵਿੱਖ ਖਤਰੇ 'ਚ ਨਾ ਪਵੇ। ਸੋ ਜੇ ਮੇਰਾ ਵਿਚਾਰ ਤੁਹਾਨੂੰ ਚੰਗੇ ਲੱਗੇ ਹੋਣ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਆਪਣੇ ਵਿਚਾਰ ਦੇਣੇ ਨਾ ਭੁੱਲਣਾ। ਸੋ ਅੱਗੇ ਮਿਲਦੇ ਹਾਂ ਇੱਕ ਨਵੇਂ ਵਿਚਾਰ ਲਈ, ਨਵੇਂ ਪ੍ਰੋਗਰਾਮ ਲਈ। ਉਦੋਂ ਤੱਕ ਮੈਨੂੰ ਨਿਰੰਜਨ ਸਿੰਘ ਲਹਿਲ ਨੂੰ ਦਿਓ ਇਜਾਜ਼ਤ, ਰੱਬ ਰਾਖਾ।